ਪਰਮਾਤਮਾ ਇੱਕ ਹੈ। ਮਿਲਦਾ ਕਿਵੇਂ ਹੈ, ਪ੍ਰਾਪਤੀ ਕਿਵੇਂ ਹੁੰਦੀ ਹੈ? ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ। ਆਸਾ ਘਰ ਛੇਵਾਂ, ਛੇਵੇਂ ਘਰ ਵਿੱਚ ਹੈ, ਆਸਾ ਰਾਗ ਹੈ। ਮਹਲਾ ਪਹਿਲਾ। ਮਹਲਾ ਦਾ ਅਰਥ ਹੁੰਦਾ ਸਰੀਰ, ਪਹਿਲੇ ਸਰੀਰ ਦੀ ਬਾਣੀ, ਪਹਿਲੇ ਗੁਰੂ ਦੀ ਬਾਣੀ। ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਹੈ। ਮਹਾਰਾਜ ਕਹਿੰਦੇ, ਮਨ ਮੋਤੀ ਜੇ ਗਹਿਣਾ ਹੋਵੇ, ਪੌਣ ਹੋਵੇ ਸੂਤ ਧਾਰੀ, ਪੌਣ ਹਵਾ, ਸਵਾਸ, ਸੂਤ ਦਾ ਅਰਥ ਹੁੰਦਾ ਧਾਗਾ, ਸੁੱਤ ਦਾ ਅਰਥ ਹੁੰਦਾ ਪੁੱਤਰ, ਸੂਤ ਦਾ ਅਰਥ ਹੁੰਦਾ ਧਾਗਾ। ਸਿਰਫ ਇੱਕ ਮਾਤਰਾ ਦਾ ਫਰਕ ਹੈ। ਕਾਮਣ ਆਖਦੇ ਨੇ ਇਸਤਰੀ ਨੂੰ। ਜੇ ਜੀਵ ਇਸਤਰੀ ਆਪਣੇ ਮਨ ਨੂੰ ਸੁੱਚੇ ਮੋਤੀ ਵਰਗਾ ਗਹਿਣਾ ਬਣਾ ਲੇ, ਮੋਤੀਆਂ ਦੀ ਮਾਲਾ ਬਣਾਉਣ ਲਈ ਧਾਗੇ ਦੀ ਲੋੜ ਪੈਂਦੀ ਹੈ। ਜੇ ਸਵਾਸ ਸਵਾਸ ਦਾ ਸਿਮਰਨ ਮੋਤੀ ਪਰੋਣ ਲਈ ਧਾਗਾ ਬਣੇ, ਧਾਗਾ ਸਵਾਸ ਬਣ ਜੇ ਔਰ ਮਨ ਬਣ ਜੇ ਮੋਤੀ, ਜਿਸ ਦੇ ਵਿੱਚ ਮਹਾਰਾਜ ਕਹਿੰਦੇ ਨੇ ਇਹ ਮਾਲਾ ਬਣਾਉਣੀ ਹੈ। ਔਰ ਮਹਾਰਾਜ ਕਹਿੰਦੇ ਨੇ ਮੱਤ ਵਿੱਚ ਸਾਰਾ ਕੁਝ ਭਰਿਆ ਗੁਰੂ ਸਾਹਿਬ ਨੇ, ਉਹਨਾਂ ਦੀ ਮਾਲਾ ਬਣਾਓ, ਉਹ ਮਿਲਣਗੇ, ਦਿਸਣਗੇ। ਗੁਰੂ ਦੀ ਗੱਲ ਮੰਨਣੀ ਪਏਗੀ। ਜੇ ਗੁਰ ਕੀ ਇੱਕ ਸਿੱਖ ਸੁਣੀ, ਸਿੱਖਿਆ ਸੁਣਨੀ ਪਏਗੀ, ਗੁਰੂ ਦੀ ਗੱਲ ਮੰਨਣੀ ਪਏਗੀ।